ਹੀ ਪੁਲਿਸ ਨੇ ਐਨਕਾਊਂਟਰ ਕਰ ਦਿੱਤਾ। ਇੱਕ ਪਾਸੇ ਮੀਂਹ ਵਰਦਾ ਰਿਹਾ ਔਰ ਦੂਜੇ ਪਾਸੇ ਪੰਜਾਬ ਪੁਲਿਸ ਦੀ ਕਾਰਵਾਈ ਜਿਹੜੀ ਹੈ ਉਹ ਜਾਰੀ ਰਹੀ। ਤਾਂ ਗੈਂਗਸਟਰਾਂ ਦੇ ਨਾਲ ਪੁਲਿਸ ਦੀ ਮੁੱਠਭੇੜ ਹੋਈ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵਰਦੇ ਮੀਂਹ ਦੇ ਵਿੱਚ ਪੰਜਾਬ ਪੁਲਿਸ ਦਾ ਐਨਕਾਊਂਟਰ ਦੇਖਣ ਨੂੰ ਮਿਲਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਦੇਰ ਰਾਤ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਕਿਉਂਕਿ ਇੱਕ ਪਾਸੇ ਪੂਰੇ ਪੰਜਾਬ ਦੇ ਵਿੱਚ ਜਿੱਥੇ ਲਗਾਤਾਰ ਬਾਰਿਸ਼ ਹੋ ਰਹੀ ਹੈ ਰਾਤ ਤੋਂ ਹੀ, ਤੇ ਉੱਥੇ ਇਹ ਪੁਲਿਸ ਦੀ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ। 1 ਕਰੋੜ ਰੁਪਏ ਦੀ ਫਿਰੌਤੀ ਮੰਗੀ ਗਈ ਸੀ ਬਦਮਾਸ਼ਾਂ ਦੇ ਵੱਲੋਂ, ਇਹਨਾਂ ਗੈਂਗਸਟਰਾਂ ਦੇ ਵੱਲੋਂ 1 ਕਰੋੜ ਦੀ ਫਿਰੌਤੀ ਮੰਗੀ ਗਈ, ਪਰ ਪੰਜਾਬ ਪੁਲਿਸ ਜਿਹੜੀ ਹੈ, ਜਿਹਦਾ ਕੰਮ ਕਰਨ ਦਾ, ਡੀਲ ਕਰਨ ਦਾ ਤਰੀਕਾ ਵੱਖਰਾ ਹੈ, ਸੋ ਇਸੇ ਕਰਕੇ ਪੰਜਾਬ ਪੁਲਿਸ ਜਾਣੀ ਜਾਂਦੀ ਹੈ ਕਿ ਪੰਜਾਬ ਪੁਲਿਸ ਦਾ ਤਰੀਕਾ ਥੋੜਾ ਵੱਖਰਾ ਹੈ। ਤਾਂ 1 ਕਰੋੜ ਦੀ ਜਿਨ੍ਹਾਂ ਬਦਮਾਸ਼ਾਂ ਨੇ ਫਿਰੌਤੀ ਮੰਗੀ ਸੀ, ਉਹਨਾਂ ਨੂੰ ਸਬਕ ਸਿਖਾਇਆ, ਪਰ ਟਰੈਪ ਲਗਾ ਦਿੱਤਾ ਹੈ। ਪੂਰੀ ਖਬਰ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਕਿਵੇਂ ਪੰਜਾਬ ਪੁਲਿਸ ਨੇ ਟਰੈਪ ਲਗਾਇਆ ਔਰ ਇਹਨਾਂ ਬਦਮਾਸ਼ਾਂ ਨੂੰ ਕਾਬੂ ਕੀਤਾ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਚਾਰ ਲੋਕ ਸੀ, ਚਾਰ ਦੇ ਵਿੱਚੋਂ ਤਿੰਨਾਂ ਨੂੰ ਕਾਬੂ ਕਰ ਲਿਆ ਤੇ ਇੱਕ ਗੁਰਗਾ ਜਿਹੜਾ ਆ ਉਹ ਜ਼ਖਮੀ ਹੋਇਆ ਹੈ। ਵੱਡੇ ਗੈਂਗਸਟਰ ਦੇ ਇਹ ਗੁਰਗੇ ਦੱਸੇ ਜਾ ਰਹੇ ਨੇ। ਚਾਰ ਜਣੇ ਸੀ, ਜਿਨ੍ਹਾਂ ਦੇ ਵਿੱਚੋਂ ਤਿੰਨ ਨੂੰ ਗ੍ਰਿਫਤਾਰ ਕਰ ਲਿਆ ਤੇ ਇੱਕ ਦੇ ਪੈਰ ਦੇ ਵਿੱਚ ਗੋਲੀ ਲੱਗੀ ਹੈ, ਜਿਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਦਰਅਸਲ 1 ਕਰੋੜ ਰੁਪਏ ਤੋਂ ਇੱਕ ਕੰਟਰੈਕਟਰ ਤੋਂ ਇਹਨਾਂ ਨੇ ਫਿਰੌਤੀ ਮੰਗੀ ਸੀ ਕਿ ਸਾਨੂੰ 1 ਕਰੋੜ ਰੁਪਈਆ ਦੇ ਦੇ, ਨਹੀਂ ਤਾਂ ਤੇਰੀ ਜਾਨ ਅਸੀਂ ਨਹੀਂ ਬਖਸ਼ਾਂਗੇ। ਤਾਂ ਉਹ ਪੁਲਿਸ ਦੇ ਕੋਲ ਚਲਾ ਗਿਆ, ਤਾਂ ਪੁਲਿਸ ਵੀ ਅੱਗੋਂ, ਤੁਹਾਨੂੰ ਜਿਵੇਂ ਦੱਸਿਆ ਕਿ ਸਾਡੀ ਪੰਜਾਬ ਪੁਲਿਸ ਦਾ ਕੰਮ ਕਰਨ ਦਾ ਤਰੀਕਾ ਥੋੜਾ ਜਿਹਾ ਵੱਖਰਾ ਹੈ, ਤਾਂ ਪੰਜਾਬ ਪੁਲਿਸ ਨੇ ਖੁਦ ਗੱਲ ਕਰਨੀ ਸ਼ੁਰੂ ਕਰ ਦਿੱਤੀ ਗੈਂਗਸਟਰਾਂ ਦੇ ਨਾਲ ਜਿਹੜੇ ਫਿਰੌਤੀ ਮੰਗ ਰਹੇ ਸੀ। 1 ਕਰੋੜ ਰੁਪਈਆ ਮੰਗਿਆ ਗਿਆ, ਹੌਲੀ ਹੌਲੀ ਵਧਾਉਂਦੇ ਘਟਾਉਂਦੇ ਨੈਗੋਸੀਏਸ਼ਨ ਕਰਦੇ ਹੋਏ 15 ਲੱਖ ਦੇ ਵਿੱਚ ਗੱਲ ਨਿਬੇੜ ਦਿੱਤੀ। ਪਰ ਗੱਲ ਪੰਜਾਬ ਪੁਲਿਸ ਨੇ ਨਿਬੇੜੀ ਕਿ ਠੀਕ ਹੈ, ਤੁਹਾਨੂੰ 15 ਲੱਖ ਦੇ ਦਿਆਂਗੇ। ਤਾਂ ਪੁਲਿਸ ਨੇ ਪਹਿਲਾਂ ਉਹਨਾਂ ਗੈਂਗਸਟਰਾਂ ਨੂੰ ਲਾਲਚ ਦਿੱਤਾ ਕਿ 15 ਲੱਖ ਰੁਪਈਆ ਲੈਣ ਆਓ, ਤਾਂ ਜਦੋਂ ਉਹ ਪੈਸੇ ਲੈਣ ਆਏ ਤਾਂ ਮੂਹਰਿਓਂ ਪੰਜਾਬ ਪੁਲਿਸ ਨੇ ਘੇਰਾ ਪਾ ਲਿਆ ਔਰ ਜਦੋਂ ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਪੰਜਾਬ ਪੁਲਿਸ ਦੇ ਉੱਪਰ ਫਾਇਰਿੰਗ ਕਰ ਦਿੱਤੀ। ਔਰ ਜਵਾਬੀ ਕਾਰਵਾਈ ਦੇ ਵਿੱਚ ਜਦੋਂ ਪੰਜਾਬ ਪੁਲਿਸ ਨੇ ਵੀ ਫਾਇਰਿੰਗ ਕੀਤੀ ਔਰ ਇੱਕ ਗੁਰਗਾ ਜਿਹੜਾ ਸੀ ਉਹਦੇ ਪੈਰ ਦੇ ਵਿੱਚ ਗੋਲੀ ਲੱਗੀ ਹੈ, ਜਿਹੜਾ ਕਿ ਜ਼ਖਮੀ ਹੈ, ਜਦਕਿ ਤਿੰਨ ਜਣਿਆਂ ਨੂੰ ਪੰਜਾਬ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ। ਤਾਂ ਇੱਕ ਪਾਸੇ ਮੀਂਹ ਵਰਦਾ ਰਿਹਾ ਔਰ ਦੂਸਰੇ ਪਾਸੇ ਮੀਂਹ ਵਾਂਗੂ ਗੋਲੀਆਂ ਵਰਦੀਆਂ ਰਹੀਆਂ ਔਰ ਦੋਨਾਂ ਦੇ ਵਿੱਚ ਕ੍ਰਾਸ ਫਾਇਰਿੰਗ ਹੋਈ। ਪੁਲਿਸ ਨੂੰ ਹਥਿਆਰ ਤੇ ਕਾਰਤੂਸ ਵੀ ਬਰਾਮਦ ਹੋਏ ਨੇ ਔਰ ਇੱਕ ਮੋਟਰਸਾਈਕਲ ਜਿਹਦੇ ਤੇ ਇਹ ਬੈਠ ਕੇ ਫਿਰੌਤੀ ਲੈਣ ਦੇ ਵਾਸਤੇ ਆਏ ਸੀ। 1 ਕਰੋੜ ਦੇ 1 ਕਰੋੜ ਰੁਪਏ ਦੀ ਫਿਰੌਤੀ ਮੰਗੀ, ਪਰ ਸਾਡੀ ਪੰਜਾਬ ਪੁਲਿਸ ਕਿੱਥੇ ਜਾਣ ਦਿੰਦੀ ਹੈ? ਜਦੋਂ ਪੰਜਾਬ ਪੁਲਿਸ ਦਾ ਮੂਡ ਹੁੰਦਾ ਫਿਰ ਉਦੋਂ ਆਈ ਤੇ ਆਉਂਦੀ ਹੈ, ਤਾਂ ਜੋ ਕਿਸੇ ਨੇ ਨਹੀਂ ਸੋਚਿਆ ਹੁੰਦਾ ਉਹ ਵੀ ਪੰਜਾਬ ਪੁਲਿਸ ਸਾਡੀ ਕਰ ਦਿੰਦੀ ਹੈ। ਤਾਂ ਖੁਦ ਆਪ ਗੱਲ ਕੀਤੀ ਗੈਂਗਸਟਰਾਂ ਦੇ ਨਾਲ, 1 ਕਰੋੜ ਰੁਪਏ ਤੋਂ ਕਰਦੇ ਕਰਦੇ 15 ਲੱਖ 'ਚ ਗੱਲ ਨਿਬੇੜੀ, ਪਰ ਇਹ ਵੀ 15 ਲੱਖ ਕਿੱਥੇ ਦੇਣੇ ਸੀ? ਪੰਜਾਬ ਪੁਲਿਸ ਨੇ ਘੇਰਾ ਪਾ ਕੇ ਤੇ ਦੇਖੋ ਕਿਵੇਂ ਕਾਬੂ ਕੀਤਾ ਹੈ। ਛਤਰੀਆਂ ਲਈਆਂ ਹੋਈਆਂ ਨੇ, ਪਰ ਉਧਰ ਵਰ੍ਹਦੇ ਮੀਂਹ ਦੇ ਵਿੱਚ ਪੰਜਾਬ ਪੁਲਿਸ ਨੇ ਇੱਕ ਵੱਡਾ ਐਨਕਾਊਂਟਰ ਕਰ ਦਿੱਤਾ ਹੈ। ਵੱਡੇ ਗੈਂਗਸਟਰ ਦੇ ਚਾਰ ਗੁਰਗਿਆਂ ਨੂੰ ਕਾਬੂ ਕਰ ਲਿਆ ਗਿਆ ਔਰ ਮੋਟਰਸਾਈਕਲ ਵੀ ਹਿਰਾਸਤ ਦੇ ਵਿੱਚ ਲੈ ਲਿਆ ਔਰ ਵੈਪਨ ਜਿਹੜੇ ਆ ਉਹ ਵੀ ਕਾਬੂ ਕੀਤੇ ਗਏ ਨੇ ਔਰ ਇਸ ਦੇ ਨਾਲ ਹੀ ਇੱਕ ਜਿਹੜਾ ਜ਼ਖਮੀ ਹੋਇਆ ਉਸ ਨੂੰ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ ਔਰ ਤਿੰਨ ਜਣੇ।